ਅਸੀਂ ਹੱਥ ਜੋੜ ਕੇ ਬੇਨਤੀ ਕਰਨੀ ਹੈ, ਜਿੰਨਾ ਕੁ ਹੋ ਸਕਦਾ ਉਹਨਾਂ ਮਦਦ ਕੀਤੀ ਜਾਵੇ ਸਾਡੀ। ਪਰਮਾਤਮਾ ਅੱਗੇ ਆਹੀ ਅਰਦਾਸ ਲਗਾਈ ਹੋਈ ਕਿ ਸਾਡੀ ਧੀਆ ਦੇ ਵਿਆਹ ਹੋ ਜਾਵੇ ਸੁੱਖ ਸ਼ਾਂਤੀ ਨਾਲ। ਅਸੀਂ ਤਾਂ ਕਦੇ ਅੱਗੇ ਹੱਥ ਨਹੀਂ ਜੋੜਿਆ, ਪਰਮਾਤਮਾ ਜੀ ਦੁੱਖ ਕਿਸੇ ਨੂੰ ਨਾ ਦੇਵੇ। ਬੰਦੇ ਲਾਚਾਰ ਬੈਠੇ ਮੰਜੇ ਤੋਂ, ਅਸੀਂ ਘਰਾਂ 'ਚ ਜਾ ਕੇ ਕੰਮ ਕਾਜ ਕਰਦੇ ਹਾਂ ਕਿ ਪਰਮਾਤਮਾ ਦੁੱਖ ਹੀ ਦਿੰਦੀ ਆ। ਛੇ ਧੀਆਂ ਨੇ, ਇਹ ਦੂਜੀ ਕੁੜੀ ਦਾ ਵਿਆਹ ਰੱਖਿਆ ਸੀ। ਸਾਡੀ ਮਦਦ ਕਰਨ ਵਾਲਾ ਕੋਈ ਨਹੀਂ, ਅਸੀਂ ਤਾਂ ਪੁਹਾਰ ਲਾਈ ਜਿੰਨੀ ਸਾਡੀ ਮਦਦ ਕੀਤੀ ਜਾਵੇ।
ਸਤਿ ਸ੍ਰੀ ਅਕਾਲ, ਨਮਸਕਾਰ। ਤੁਸੀਂ ਦੇਖ ਰਹੇ ਹੋ JALALABAD ONLINE, ਮੈਂ ਹਾਂ ਅਰਵਿੰਦਰ ਤਨੇਜਾ। ਗੱਲ ਕਰਾਂਗੇ ਅੱਜ ਅਸੀਂ ਇੱਕ ਐਸੇ ਪਰਿਵਾਰ ਦੇ ਨਾਲ ਤੁਹਾਨੂੰ ਮਿਲਾਨ ਜਾ ਰਹੇ ਹਾਂ ਜਿਸ ਪਰਿਵਾਰ ਦੇ ਵਿੱਚ ਵਿਆਹ ਦਾ ਪ੍ਰੋਗਰਾਮ ਹੈ, ਵਿਆਹ ਰੱਖਿਆ ਇੱਕ ਧੀ ਦਾ, ਲੇਕਿਨ ਹਾਲਾਤ ਜਿਹੜੇ ਹੈ ਉਹ ਇਸ ਕਦਰ ਜਿਹੜੇ ਹੈ ਮਾੜੇ ਹੈ ਕਿ ਉਸ ਵਿਆਹ ਨੂੰ ਲੈ ਕੇ ਜਿੱਥੇ ਖੁਸ਼ੀਆਂ ਹੋਣੀਆਂ ਚਾਹੀਦੀਆਂ ਉੱਥੇ ਹੀ ਸਾਰਾ ਟੱਬਰ ਚਿੰਤਾ ਦੇ ਵਿੱਚ ਦਿਖਾਈ ਦੇ ਰਿਹਾ ਹੈ। ਅਸੀਂ ਗੱਲ ਕਰ ਰਹੇ ਹਾਂ, ਪਿੰਡ ਬੱਲੂਆਣਾ ਪਹੁੰਚੇ ਹਾਂ। ਘਰ ਤੁਸੀਂ ਦੇਖ ਸਕਦੇ ਹੋ, ਘਰ ਕਹੀਏ ਤਾਂ ਸਿਰਫ ਇੱਕ ਕਮਰਾ ਹੈ, ਇਹੀ ਬੈੱਡਰੂਮ ਹੈ, ਤਾਂ ਇਹੀ ਕਿਚਨ ਹੈ। ਤਾਂ ਇਸ ਇੱਕ ਕਮਰੇ ਦੇ ਵਿੱਚ ਇੱਕ ਪੂਰਾ ਪਰਿਵਾਰ ਰਹਿੰਦਾ ਹੈ ਔਰ ਜਿਨ੍ਹਾਂ ਨੂੰ ਹੁਣ ਖੁਸ਼ੀਆਂ ਦੇ ਬਜਾਏ ਜਿਹੜਾ ਹੈਗਾ ਉਹ ਇੱਕ ਵਿਪਤਾ ਦੇ ਵਿੱਚ ਪਏ ਹੈ, ਇੱਕ ਟੈਨਸ਼ਨ ਦੇ ਵਿੱਚ ਪਰਿਵਾਰ ਚੱਲ ਰਿਹਾ ਹੈ। ਕਾਰਨ ਜਿਹੜਾ ਹੈ ਉਹ ਵੀ ਤੁਹਾਨੂੰ ਦੱਸ ਦਿੱਤਾ ਹੈ, ਫਿਰ ਦੁਹਰਾ ਦਿੰਨਾ ਕਿ ਸ਼ਾਦੀ ਹੈ। ਇਹ ਤਸਵੀਰਾਂ 'ਚ ਜੋ ਤੁਸੀਂ ਬੇਟੀ ਦੇਖ ਰਹੇ ਹੋ, ਇਸ ਦੀ ਸ਼ਾਦੀ ਹੈ ਔਰ ਇਸ ਦੀ ਸ਼ਾਦੀ ਨੂੰ ਲੈ ਕੇ ਪਰਿਵਾਰ ਇਸ ਸਮੇਂ ਬਹੁਤ ਹੀ ਟੈਨਸ਼ਨ ਦੇ ਵਿੱਚ ਚੱਲ ਰਿਹਾ ਹੈ। ਗੱਲਬਾਤ ਕਰਾਂਗੇ ਇਸ ਬੇਟੀ ਦੀ ਮਾਤਾ ਦੇ ਨਾਲ। ਜੀ ਬੀਬੀ, ਕੀ ਨਾਂ ਹੈ ਜੀ ਤੁਹਾਡਾ?
ਸੀਮਾ ਰਾਣੀ।
ਸੀਮਾ ਰਾਣੀ, ਕੀ ਕਹਿਣਾ ਚਾਹੁੰਦੇ ਜੀ? ਫੜ ਲਓ ਜਵਾਕ ਨੂੰ, ਚੱਕ ਲਓ।
ਅਸੀਂ ਚਾਹੁੰਦੇ ਕਿ ਸਾਡੇ ਧੀ ਦਾ ਵਿਆਹ ਹੋ ਜਾਵੇ, ਗਰੀਬ ਘਰ ਆ ਵੀਰੇ, ਅਸੀਂ ਛੇ ਛੇ ਲੜਕੀਆਂ ਨੇ, ਤਾਂ ਅਸੀਂ ਸਾਡੀ ਮਦਦ ਕਰੀ ਜਾਵੇ। ਅਸੀਂ ਵਿਆਹ ਮੇਰੇ ਗੁੜੀਆ ਦਾ 18 ਫਰਵਰੀ ਦਾ ਹੈ।
ਵਿਆਹ ਕਦੋਂ ਵਿਆਹ ਹੋਣਾ?
ਤਾਂ ਅਸੀਂ ਗਰੀਬ ਘਰ ਨੇ, ਤਾਂ ਸਾਡੇ ਜਿੰਨਾ ਜਿੰਨਾ ਹੋ ਸਕਦਾ ਮਦਦ ਕਰੇ, ਅਸੀਂ ਇਹੀ ਚਾਹੁੰਦੇ ਹਾਂ।
ਕਿੱਦਾਂ ਕੀ ਕੀ ਤਿਆਰੀਆਂ ਕਰ ਲਈਆਂ ਹੋਈਆਂ ਹੁਣ ਤੱਕ?
ਅਸੀਂ ਤਾਂ ਕੋਈ ਹਜੇ ਤਿਆਰੀ ਨਹੀਂ ਕੀਤੀ, ਤਾਂ ਅਸੀਂ ਮਦਦ ਮੰਗੀ ਜਾਂਦੇ ਕਿ ਪਰਮਾਤਮਾ ਸਾਡੇ ਤੋਂ ਕੱਢ ਕੇ ਦੇਵੇ। ਅਸੀਂ ਧੀਆਂ ਗਰੀਬ ਹੈਗੇ ਨਾ, ਅਸੀਂ ਪਰਮਾਤਮਾ ਜਿਹੜਾ ਕੋਈ ਦੀ ਧੀਆਂ ਹੀ ਪਿੱਛੇ ਹੈਗੇ ਨੇ ਬਸ। ਅਸੀਂ ਤਾਂ ਕੁੜੀ ਦਾ ਵਿਆਹ ਰੱਖਿਆ ਕਿ ਸਾਡੀ ਕੋਈ ਮਦਦ ਕੀਤੀ ਜਾਵੇ। ਵੀ ਉਹ ਇਹਦੇ ਮੰਜਿਆਂ ਤੇ ਹੈਗੇ ਨੇ, ਪਰ ਉਹਨਾਂ ਦੋਨੋਂ ਲੱਤਾਂ ਕੱਟੀਆਂ ਹੋਈਆਂ ਨੇ, ਉਹ ਕੁਛ ਨਹੀਂ ਕੰਮ ਕਰਦਾ। ਤਾਂ ਮੈਂ ਘਰਾਂ 'ਚ ਜਾ ਕੰਮ ਕਰਦਾ, ਝਾੜੂ ਪੋਚਾ ਦਾ ਕੰਮ ਕਰਦੀ ਮੈਂ।
ਕਿੰਨੇ ਬੱਚੇ ਤੁਹਾਡੇ?
ਮੇਰੇ ਸੱਤ ਬੱਚੇ ਨੇ, ਇੱਕ ਲੜਕਾ ਤੇ ਛੇ ਲੜਕੀ ਹੈ। ਤਾਂ ਅਸੀਂ ਦੂਜੀ ਲੜਕੀ ਦਾ ਵਿਆਹ ਕਰਨ ਲੱਗੇ ਆ, 18 ਫਰਵਰੀ ਦਾ ਵਿਆਹ ਕੁੜੀ ਦਾ। ਤਾਂ ਅਸੀਂ ਮਲੋਟ ਕੀਤਾ ਹੈ।
ਕਿੱਥੇ ਕਰਨਾ ਵਿਆਹ? ਅੱਛਾ।
ਹਾਂਜੀ।
ਹੁਣ ਤੁਸੀਂ ਲੜਕੀ ਦਾ ਇਸ ਦਾ ਵਿਆਹ ਹੈਗਾ, ਕੀ ਕੁਝ ਜੋੜ ਲਿਆ? ਕੋਈ ਦਾਜ ਲਈ, ਕੋਈ ਹੋਰ ਸਮਾਨ ਕੁਛ?
ਅਸੀਂ ਦਾਜ ਅਜੇ ਕੁਛ ਵੀ ਨਹੀਂ ਜੋੜਿਆ, ਕੋਈ ਦਾਜ ਨਹੀਂ, ਕੁਛ ਨਹੀਂ, ਅਜੇ ਕੁਛ ਨਹੀਂ ਜੋੜਿਆ। ਅਸੀਂ ਇਹ ਟੈਨਸ਼ਨ ਲਈ ਖੜੇ ਕਿ ਧੀ ਦਾ ਵਿਆਹ ਕਰੀਏ ਤੇ ਕਰੀਏ ਕਿ ਅਸੀਂ ਵਿਆਹ ਤਾਂ ਰੱਖ ਲਿਆ, ਬਾਕੀ ਪਰਮਾਤਮਾ ਹੀ ਉੱਥੇ ਡੋਰ ਛੱਡਿਆ ਕਿ ਪਰਮਾਤਮਾ ਕੋਈ ਮਦਦ ਆਵੇ ਕਿੱਥੋਂ ਤਾਂ ਵੀ ਵਿਆਹ ਕਰੀਏ ਧੀ ਦਾ। ਅਸੀਂ ਤਾਂ ਸੋਚੀ ਜਾਂਦੇ ਕਿ ਧੀ ਦਾ ਵਿਆਹ ਹੋਵੇ।
ਹੁਣ ਹੈ ਨਹੀਂ ਕੁਝ ਵੀ?
ਅਸੀਂ ਕੁਛ ਵੀ ਨਹੀਂ ਬਣਾਇਆ ਅਜੇ, ਕੱਪੜੇ ਲੀੜੇ ਹਜੇ ਕੁਛ ਨਹੀਂ ਬਣਾਇਆ। ਅਸੀਂ ਤਾਂ ਅਗਲੇ ਵਿਆਹ ਰੱਖਤਾ ਕਿ ਮੈਂ ਕਿਹਾ ਚਲੋ ਕਿਸੇ ਮਦਦ ਆਵੇ ਤਾਂ ਅਸੀਂ ਕਰਾਂ, ਪਰ ਹਜੇ ਕੁਛ ਨਹੀਂ ਕੀਤਾ ਜੀ ਤਿਆਰੀ। ਅਸੀਂ ਸੋਚੀ ਜਾਂਦੇ ਹਾਂ, ਪਰਮਾਤਮਾ ਵੇਖੋ ਨਾ, ਇਹਦੇ ਪਿਓ ਤਾਂ ਕਮਾਨ ਜੋਗੀ ਨਹੀਂ ਹੈਗਾ, ਉਹ ਤਾਂ ਵਿਚਾਰਾ ਮੰਜੇ ਤੇ ਬੈਠਾ ਹੈ। ਅਸੀਂ ਕੰਮ ਕਾਜ ਕਰਨਾ ਘਰਾਂ 'ਚ ਜਾ ਕੇ।
ਕੀ ਹੋਇਆ ਇਹਦੇ ਪਿਓ ਨੂੰ?
ਇਹਦੇ ਪਿਓ ਦੇ ਦੋਨੋਂ ਲੱਤਾਂ ਕੱਟਿਆ ਗਿਆ ਨੇ, ਐਕਸੀਡੈਂਟ ਹੋਇਆ ਥੋੜਾ ਜਿਹਾ। ਤਾਂ 4-5 ਸਾਲ ਹੋ ਗਏ ਮੰਜੇ ਤੇ ਬੈਠੇ ਨੇ। ਉਹ ਨਾ ਕਿਤੇ ਜਾਣ ਜੋਗੀ, ਨਾ ਕਿਤੇ ਆਉਣ ਜੋਗੀ, ਮੰਜੇ ਹੀ ਤੇ ਰਹਿੰਦਾ ਇਹਦਾ ਪਿਓ। ਬਸ ਹੋਰ ਤਾਂ ਕੋਈ ਕੰਮ ਅਸੀਂ ਮੈਂ ਕਰਨੀ ਕੰਮ ਹੈ, ਬੱਚੇ ਇਕੱਲੇ ਕਮਾਉਣ ਵਾਲੇ, ਸਾਰੇ ਖਾਣ ਵਾਲੇ ਬੱਚੇ ਨੇ।
ਅੱਛਾ, ਤੁਸੀਂ ਕੰਮ ਕਰਦੇ ਹੋ ਇਕੱਲੇ?
ਹਾਂਜੀ, ਮੈਂ ਇਕੱਲੇ ਹੀ ਕੰਮ ਕਰਦੇ ਘਰਾਂ 'ਚ ਜਾ ਕੇ। ਤੇ ਹਾਂਜੀ, ਸਾਫ ਸਫਾਈਆਂ ਦਾ।
ਸਾਫ ਸਫਾਈਆਂ ਦਾ ਕੰਮ ਕਰਦੇ ਹੋ? ਕਿੰਨੇ ਕੁ ਪੈਸੇ ਬਣ ਜਾਂਦੇ?
ਬਣ ਜਾਂਦੇ 4 ਕੁ 5 ਹਜ਼ਾਰ, ਬਸ ਇੰਨਾ ਹੀ ਕੋਈ ਕੰਮ।
ਮਹੀਨੇ ਦਾ?
ਮਹੀਨੇ ਦਾ।
ਤੇ ਫਿਰ ਗੁਜ਼ਾਰਾ ਹੋ ਜਾਂਦਾ ਸਾਰੇ ਟੱਬਰ ਦਾ?
ਉਹ ਪਰਮਾਤਮਾ ਹੀ ਦਾਸ ਹੈਗੇ ਜਿਹੜਾ ਇੰਨਾ ਕੁ ਗੁਜ਼ਾਰਾ ਕਰ ਰਹੇ। ਇੱਕ ਡੰਗ ਖਾਣੇ ਤੇ ਦੋ, ਇੱਕ ਡੰਗ ਬਣਾਣੀ, ਦੋ ਡੰਗ ਖਾ ਲੈਣੇ ਅਸੀਂ। ਹਾਂਜੀ।
ਪੜ੍ਹਦੇ ਵੀ ਹੈ ਬੱਚੇ?
ਹਾਂਜੀ, ਪੜ੍ਹਦੇ ਨੇ ਬੱਚੇ ਸਾਰੇ।
ਅੱਛਾ।
ਹਾਂਜੀ।
ਸਰਕਾਰੀ ਸਕੂਲ ਚ ਪੜ੍ਹਾਉਂਦੇ?
ਹਾਂਜੀ। ਸਰਕਾਰੀ ਸਕੂਲ ਤੇ ਪੜ੍ਹਦੇ ਨੇ ਪ੍ਰਾਇਮਰੀ 'ਚ, ਤੇ ਕੁਝ ਗਰਲ ਸਕੂਲ ਪੜ੍ਹਦੀਆਂ ਨੇ, ਸ਼ਹਿਰ 'ਚ ਜਾਂਦੀ ਹੈ ਦੋ ਬੱਚੇ, ਤਿੰਨ ਬੱਚੇ, ਬਾਕੀ ਇੱਥੇ ਪਿੰਡ ਲੱਗੇ ਸਕੂਲੇ ਬੱਚੇ। ਹਾਂਜੀ।
ਕਿੰਨੀ ਕੁ ਮੁਸ਼ਕਲ ਹੈ ਹੁਣ, ਟੈਨਸ਼ਨ ਦਿਮਾਗ ਤੇ ਹੋਈ ਹੈ?
ਹਾਂਜੀ, ਮੁਸ਼ਕਿਲ ਤਾਂ ਬਹੁਤ ਹੈ, ਪਰ ਅੱਗੇ ਟੈਨਸ਼ਨ ਤਾਂ ਬਹੁਤ ਹੋਈ ਪਈ, ਕਿਵੇਂ ਕਰੀਏ ਕਿਵੇਂ ਨਾ। ਰਾਤੀ ਨੀਂਦ ਨਹੀਂ ਆਉਂਦੀ ਜਦੋਂ ਸੋਨੇ। ਪਰਮਾਤਮਾ ਅੱਗੇ ਅਰਦਾਸ ਕਰਨੀ, ਸਾਡੀ ਮਦਦ ਕੀਤੀ ਕਿਸੇ ਪਾਸੋਂ ਕਰੇ।
ਤਾਂ ਬਿਲਕੁਲ ਭਰਾਵੋ, ਜਿੱਥੇ ਅਸੀਂ ਹੋਰ ਥਾਵਾਂ ਤੇ ਮਦਦ ਕਰਦੇ ਆ, ਹੋਰ ਥਾਵਾਂ ਤੇ ਅਸੀਂ ਜਿਹੜਾ ਹੈਗਾ ਲੋਕਾਂ ਨੂੰ ਦਾਨ ਪੁੰਨ ਦਿੰਦੇ ਆ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਅਸਲ 'ਚ ਇਹਨਾਂ ਨੂੰ ਜ਼ਰੂਰਤ ਹੈਗੀ ਆ, ਅਸਲ 'ਚ ਜਿਹੜਾ ਇਸ ਪਰਿਵਾਰ ਨੂੰ ਜ਼ਰੂਰਤ ਹੈਗੀ ਆ। 6 ਲੜਕੀਆਂ ਹੈ ਇਹਨਾਂ ਦੀਆਂ ਔਰ ਦੂਸਰੀ ਲੜਕੀ ਦੀ ਹੁਣ ਸ਼ਾਦੀ ਕਰਨ ਜਾ ਰਹੇ ਆ ਔਰ ਕਹਿੰਦੇ ਆ ਕਿ ਘਰ ਦੇ ਵਿੱਚ ਕੁਝ ਵੀ ਨਹੀਂ ਹੈਗਾ ਬੱਚੀ ਨੂੰ ਦੇਣ ਵਾਸਤੇ, ਬੱਚੀ ਦੇ ਵਿਆਹ ਵਾਸਤੇ ਕੁਝ ਵੀ ਨਹੀਂ ਹੈਗਾ ਇਹਨਾਂ ਕੋਲੇ। ਤਾਂ ਜਿੱਥੇ ਖੁਸ਼ੀਆਂ ਹੋਣੀਆਂ ਚਾਹੀਦੀਆਂ, ਧੀ ਦਾ ਵਿਆਹ ਹੈ, ਉੱਥੇ ਹੀ ਪਰਿਵਾਰ ਜਿਹੜਾ ਹੈਗਾ ਉਹ ਫਿਕਰਾਂ ਦੇ ਵਿੱਚ ਡੁੱਬਿਆ ਹੈ। ਕਹਿੰਦੇ ਆ ਕਿ ਮਲੋਟ ਵਿਆਹ 18 ਫਰਵਰੀ, 18 ਫਰਵਰੀ ਦੱਸਿਆ ਜੀ?
ਹਾਂਜੀ।
18 ਫਰਵਰੀ ਦਾ ਵਿਆਹ ਹੈਗਾ ਔਰ 18 ਫਰਵਰੀ ਦਾ ਵਿਆਹ ਹੈ ਔਰ ਇਹਨਾਂ ਦੇ ਕੋਲੇ ਇਸ ਟਾਈਮ ਜਿਹੜਾ ਹੈਗਾ ਕੁੜੀ ਨੂੰ ਦੇਣ ਵਾਸਤੇ ਜਾਂ ਬਰਾਤ ਵਾਸਤੇ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਇੰਤਜ਼ਾਮ ਨਹੀਂ ਹੈਗਾ। ਤਾਂ ਮਜਬੂਰ ਹੋ ਕੇ ਜਿਹੜਾ ਹੈਗਾ ਦੱਸ ਰਿਹਾ ਕਿ ਲੜਕੀ ਦਾ ਜਿਹੜਾ ਬਾਪ ਹੈ ਉਸ ਦੀਆਂ ਦੋਨੇ ਲੱਤਾਂ ਕੱਟੀਆਂ ਹੋਈਆਂ ਔਰ ਉਹ ਕੋਈ ਕੰਮ ਨਹੀਂ ਕਰ ਸਕਦਾ। ਇਹ ਇਕੱਲੀ ਵਿਚਾਰੀ ਮਾਂ ਹੈ ਜੋ ਘਰਾਂ 'ਚ ਜਾਂਦੀ ਹੈ, ਸਫਾਈਆਂ ਕਰਦੀ ਹੈ ਔਰ ਕਹਿੰਦੀ ਹੈ ਕਿ 4 ਤੋਂ 5000 ਰੁਪਈਆ ਮਹੀਨੇ ਦਾ ਬਣਦਾ ਹੈ, ਤਾਂ ਉਹਦੇ ਵਿੱਚ ਇੱਕ ਡੰਗ ਦੀ ਰੋਟੀ ਬਣਾਉਂਦੇ ਆ, ਦੋ ਡੰਗ ਖਾ ਲੈਂਦੇ ਆ। ਹਾਲਾਤ ਤੁਸੀਂ ਦੇਖ ਸਕਦੇ ਆ ਕਿਸ ਤਰ੍ਹਾਂ ਦੇ ਆ। ਇਹ ਗਰੀਬੀ ਹੈ, ਇਹਨੂੰ ਕਹਿੰਦੇ ਆ ਗਰੀਬੀ, ਅੱਤ ਦੀ ਗਰੀਬੀ ਹੈ। ਇੱਕ ਹੀ ਕਮਰਾ ਆਹ ਜੋ ਤੁਸੀਂ ਦੇਖ ਰਹੇ ਹੋ, ਇਸੇ ਕਮਰੇ 'ਚ ਹੀ ਇਹ ਸਾਰਾ ਪਰਿਵਾਰ ਰਹਿੰਦਾ। ਇੱਥੇ ਹੀ ਕਿਚਨ ਹੈ। ਕਿਚਨ ਤੁਹਾਨੂੰ ਮੈਂ ਕਹਾਂਗਾ ਇੱਧਰ ਦਿਖਾਈਏ ਤੁਹਾਨੂੰ। ਇਹ ਕਿਚਨ ਹੈ, ਇੱਥੇ ਹੀ ਪਕਾਉਂਦੇ ਆ, ਇੱਥੇ ਹੀ ਖਾਂਦੇ ਆ। ਤਾਂ ਹਾਲਾਤ ਜਿਹੜੇ ਆ ਉਹ ਕਿਸ ਤਰ੍ਹਾਂ ਦੇ ਹੈਗੇ ਆ, ਉਹ ਤੁਹਾਨੂੰ ਦਿਖਾ ਰਹੇ ਆ ਇਸ ਪਰਿਵਾਰ ਦੇ। ਤਾਂ ਇਸ ਪਰਿਵਾਰ ਦੇ ਘਰ ਖੁਸ਼ੀਆਂ ਹੋਣੀਆਂ, ਲੇਕਿਨ ਉਹ ਖੁਸ਼ੀਆਂ ਤਾਂ ਹੀ ਆਉਣਗੀਆਂ ਜੇ ਇਹਨਾਂ ਦੇ ਪੱਲੇ ਕੁਝ ਹੋਊਗਾ। ਤਾਂ ਖੁਸ਼ੀਆਂ ਦੀ ਥਾਂ ਤੇ ਹੁਣ ਜਿਹੜਾ ਹੈਗਾ ਇਹਨਾਂ ਨੂੰ ਟੈਨਸ਼ਨ ਪਈ ਹੈ। ਟੈਨਸ਼ਨ ਇਹ ਹੈ ਕਿ ਅਸੀਂ ਬੇਟੀ ਦਾ ਵਿਆਹ ਧਰਿਆ ਤਾਂ ਕਿਵੇਂ ਕਰਾਂਗੇ। ਤਾਂ ਉਸ ਦੇ ਲਈ ਮਦਦ ਜਿਹੜੀ ਆ ਉਹ ਮੰਗ ਰਹੇ ਆ, ਮਦਦ ਦੀ ਅਪੀਲ ਕਰ ਰਹੇ ਆ। ਤੁਹਾਡਾ ਕੋਈ ਖਾਤਾ ਖੁੱਤਾ ਹੈਗਾ ਕੋਈ ਬੈਂਕ 'ਚ ਕੋਈ ਕਿਸੇ ਤਰ੍ਹਾਂ ਦਾ?
ਹਾਂਜੀ, ਹੈਗਾ ਨੇ।
ਤੁਹਾਡੀ ਕੋਈ ਮਦਦ ਕਰੇਗਾ, ਕਿਵੇਂ ਕਰੇਗਾ ਉਹ ਦਿਖਾਓ, ਕੋਈ ਕਾਗਜ਼ ਦਿਖਾਓ ਆਪਣੇ। ਤਾਂ ਬਿਲਕੁਲ ਜਿਹੜਾ ਹੈਗਾ ਇਹ ਅਕਾਊਂਟ ਨੰਬਰ ਹੈਗਾ ਜੋ ਕਿ ਸੀਮਾ ਰਾਣੀ ਦੇ ਨਾਮ ਤੇ ਹੈ। ਸੀਮਾ ਰਾਣੀ ਦੇ ਨਾਮ ਤੇ ਇਹ ਖਾਤਾ ਨੰਬਰ ਹੈਗਾ ਔਰ ਇਸ ਪਰਿਵਾਰ ਨੂੰ ਮਦਦ ਦੀ ਲੋੜ ਹੈ। ਅਸੀਂ ਇਸ ਵੀਡੀਓ ਦੇ ਵਿੱਚ ਉੱਪਰ ਨੰਬਰ ਵੀ ਪਾ ਦਾਂਗੇ ਹੈਲਪ ਵਾਸਤੇ, ਔਰ ਜਿਹੜਾ ਹੈਗਾ ਇਹ ਸਕਰੀਨ ਤੇ ਵੀ ਤੁਹਾਡੇ ਅਕਾਊਂਟ ਨੰਬਰ ਆ ਜਾਏਗਾ। ਤਾਂ ਇਸ ਪਰਿਵਾਰ ਦੀ ਜਿੰਨੀ ਹੋ ਸਕਦੀ ਹੈ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂਕਿ ਸਭ ਤੋਂ ਵੱਡਾ ਪੁੰਨ ਜਿਹੜਾ ਹੈਗਾ ਉਹ ਕਿਸੇ ਧੀ ਦਾ ਵਿਆਹ ਕਰਨਾ ਹੀ ਮੰਨਿਆ ਜਾਂਦਾ ਹੈ। ਕਿਸੇ ਧੀ ਦਾ ਜਿਹੜਾ ਹੈਗਾ ਘਰ ਬਣ ਜਾਵੇ ਤਾਂ ਇਸ ਤੋਂ ਵੱਡੀ ਗੱਲ ਜਿਹੜੀ ਆ ਉਹ ਕੋਈ ਵੀ ਨਹੀਂ ਹੋ ਸਕਦੀ। ਤਾਂ ਇਹਨਾਂ ਛੋਟੇ ਛੋਟੇ ਬੱਚਿਆਂ ਨੂੰ ਉਮੀਦ ਹੈ, ਬਹੁਤ ਆਸ ਹੈ ਤੁਹਾਡੇ ਤੋਂ ਸਾਰੇ ਵੀਰਾਂ ਤੋਂ ਕਿ ਸ਼ਾਇਦ ਜਿਹੜਾ ਹੈਗਾ ਇਹਨਾਂ ਦੀ ਪ੍ਰਮਾਤਮਾ ਸੁਣ ਲਵੇ ਔਰ ਤੁਹਾਡੇ ਰੂਪ ਦੇ ਵਿੱਚ ਹੀ ਜਿਹੜਾ ਹੈਗਾ ਪ੍ਰਮਾਤਮਾ ਇਹਨਾਂ ਦੀ ਮਦਦ ਕਰੇ। ਅਸੀਂ ਬਹੁਤ ਦਾਨ ਕਰਦੇ ਹਾਂ, ਅਸੀਂ ਬਹੁਤ ਖਰਚੇ ਕਰਦੇ ਹਾਂ, ਪਰ ਜੇਕਰ ਉਸ ਦੇ ਵਿੱਚੋਂ ਕੁਛ ਨਾ ਕੁਛ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਇਹਨਾਂ ਦੇ ਜ਼ਰੂਰਤ ਦੇ ਵਾਸਤੇ ਦੇ ਦਈਏ ਤਾਂ ਇਸ ਤੋਂ ਵੱਡਾ ਮੇਰੇ ਹਿਸਾਬ ਨਾਲ ਕੋਈ ਦਾਨ ਪੁੰਨ ਨਹੀਂ ਹੋ ਸਕਦਾ। ਛੋਟੀਆਂ ਛੋਟੀਆਂ ਬੱਚੀਆਂ, ਮਾਸੂਮ ਬੱਚੀਆਂ, ਤਾਂ ਜਿਹੜਾ ਹੈਗਾ ਅੱਜ ਇਹਨਾਂ ਨੂੰ ਜ਼ਰੂਰਤ ਹੈ। ਤਾਂ ਜਿਸ ਲੜਕੀ ਦੀ ਸ਼ਾਦੀ ਆ ਉਹ ਵੀ ਸਾਹਮਣੇ ਬੈਠੀ ਆ, ਤਾਂ ਇਸ ਦੀ ਸ਼ਾਦੀ ਆ, ਪਰਿਵਾਰ ਦੇ ਕੋਲੇ ਅੱਜ ਕੁਝ ਵੀ ਨਹੀਂ ਹੈਗਾ ਔਰ ਜਿਹੜਾ ਹੈਗਾ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਤਾਂ ਬਿਲਕੁਲ ਅਕਾਊਂਟ ਨੰਬਰ ਜਿਹੜਾ ਉਹ ਤੁਹਾਨੂੰ ਦਿਖਾ ਦਿੱਤਾ ਹੈ। ਇਹ ਹੈਗਾ ਜੀ ਸੀਮਾ ਰਾਣੀ ਦੇ ਨਾਮ ਤੇ, ਸੀਮਾ ਰਾਣੀ ਵਾਈਫ ਆਫ ਰਾਜਕੁਮਾਰ। ਰਾਜਕੁਮਾਰ ਇਹਨਾਂ ਦੇ ਹਸਬੈਂਡ ਦਾ ਨੇਮ ਹੈ, ਨਾਮ ਹੈ, ਤੇ ਇਹ ਸੀਮਾ ਰਾਣੀ ਨੇ। ਤਾਂ ਇਹਨਾਂ ਦੀ ਹੈਲਪ ਜਿਹੜੀ ਹੈਗੀ ਹੈ ਉਹ ਜ਼ਰੂਰ ਕੀਤੀ ਜਾਵੇ। ਗੱਲਬਾਤ ਕਰਦੇ ਆ ਰਾਜਕੁਮਾਰ ਨਾਲ ਵੀ ਗੱਲ। ਬਿਲਕੁਲ ਰਾਜਕੁਮਾਰ ਨਾਲ ਵੀ ਤੁਹਾਨੂੰ ਮਿਲਾਨੇ ਆ। ਇਹ ਰਾਜਕੁਮਾਰ ਹੈ ਜਿਸ ਦੀਆਂ ਦੋਨੇ ਲੱਤਾਂ ਜਿਹੜੀਆਂ ਉਹ ਕੱਟੀਆਂ ਗਈਆਂ। ਇੱਕ ਹਾਦਸਾ ਵਾਪਰ ਗਿਆ ਸੀ, ਐਕਸੀਡੈਂਟ ਹੋਇਆ ਸੀ, ਜਿਸ ਤੋਂ ਬਾਅਦ ਇਸ ਦੀਆਂ ਦੋਨੇ ਲੱਤਾਂ ਕੱਟੀਆਂ ਗਈਆਂ। ਤਾਂ ਅੱਜ ਜਿਹੜਾ ਹੈਗਾ ਇਹ ਲਾਚਾਰ ਹੈਗਾ, ਕੰਮ ਕਾਰ ਨਹੀਂ ਕਰਦਾ ਔਰ ਇਸ ਦੀ ਪਤਨੀ ਘਰਾਂ ਦੇ ਵਿੱਚ ਕੰਮ ਕਰਦੀ ਹੈ ਔਰ ਧੀ ਦਾ ਵਿਆਹ ਰੱਖਿਆ ਔਰ ਇਹੋ ਜਿਹੇ ਦੇ ਵਿੱਚ ਇਹਨਾਂ ਨੂੰ ਜ਼ਰੂਰਤ ਹੈਗੀ। ਹਾਂਜੀ ਰਾਜ ਜੀ, ਕਿਸ ਤਰ੍ਹਾਂ ਦੀ ਜ਼ਰੂਰਤ ਹੈਗੀ ਹੈ? ਵਿਆਹ ਰੱਖਿਆ, ਕਿੰਨੀ ਤਰੀਕ ਦਾ ਵਿਆਹ ਆ?
18 ਫਰਵਰੀ ਦਾ ਜੀ।
ਅੱਛਾ।
ਹਾਂਜੀ।
ਤੇ ਕੁਝ ਜੋੜਿਆ ਕੁੜੀ ਵਾਸਤੇ ਕੁਝ?
ਕੁਛ ਵੀ ਨਹੀਂ ਜੋੜਿਆ, 3 ਸਾਲ ਹੋਏ ਨੇ ਕਟੀਚਨ ਲੱਤਾਂ, ਮੈਂ ਤਾਂ ਕੰਮ ਕਰ ਨਹੀਂ ਸਕਦਾ ਕੁਛ ਵੀ।
ਅੱਛਾ।
ਹਾਂਜੀ।
ਨਹੀਂ, ਹੁਣ ਮਤਲਬ ਕਿ 18 ਤਰੀਕ ਨੂੰ 18 ਦਿਨ ਹੀ ਰਹਿ ਗਏ ਹਿਸਾਬ ਨਾਲ ਵਿਆਹ ਨੂੰ, ਤੇ ਤੁਸੀਂ ਕੋਈ ਕੱਪੜਾ ਲੀੜਾ ਬੱਚੀ ਵਾਸਤੇ?
ਹਾਂਜੀ। ਕੁਛ ਵੀ ਨਹੀਂ ਹੈ, ਅਜੇ ਕੁਝ ਵੀ ਨਹੀਂ ਹੈ।
ਕੁਝ ਵੀ ਨਹੀਂ ਹੈਗਾ। ਕਿਸ ਤਰ੍ਹਾਂ ਦੀ ਜ਼ਰੂਰਤ ਕਿਸ ਤਰ੍ਹਾਂ ਦੀ ਹੈ, ਮਤਲਬ ਕਿ ਕੀ ਕੁਝ ਚਾਹੀਦਾ?
ਵੀ ਹਰੇਕ ਤਰ੍ਹਾਂ ਦੀ ਮਦਦ ਸਾਡੀ ਕੀਤੀ ਜਾਵੇ।
ਬਰਾਤ ਕਿੱਥੋਂ ਆਉਣੀ ਹੈ?
ਮਲੋਟ ਚੋਂ।
ਕਿੰਨੇ ਬੰਦੇ ਆ ਰਹੇ ਆ?
ਬੰਦੇ ਤਾਂ ਕਾਫੀ ਕਹਿੰਦੇ ਨੇ ਵੀ ਚਲੋ ਮੇਨ ਮੰਨ ਲਓ ਵੀ 30-40 ਤਾਂ ਹੋਣਗੇ ਹੀ।
30-40 ਬੰਦੇ ਹੋਣਗੇ।
ਹਾਂਜੀ।
ਅੱਛਾ, ਤੇ 30-40 ਬੰਦਿਆਂ ਦੀ ਰੋਟੀ ਦਾ ਇੰਤਜ਼ਾਮ, ਕੋਈ ਕੱਪੜਾ ਲੀੜਾ ਦੇਣ ਲੈਣ ਵਾਲਾ ਉਹ ਬਣਾ ਲਿਆ?
ਹਾਂਜੀ। ਅਜੇ ਕੁਛ ਵੀ ਨਹੀਂ ਬਣਾਇਆ ਜੀ।
ਅੱਛਾ।
ਐਸੇ ਕਰਕੇ ਤੁਹਾਨੂੰ ਬੁਲਾਇਆ ਵੀ ਸਾਡੀ ਕੋਈ ਮਦਦ ਕੀਤੀ ਜਾਵੇ।
ਤਾਂ ਬਿਲਕੁਲ ਇਹ ਰਾਜਕੁਮਾਰ ਹੈ ਔਰ ਨਾਲ ਸੀਮਾ ਰਾਣੀ ਹੈ ਜੀ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀਰੇ, ਜਿੰਨਾ ਕੁ ਹੋ ਸਕਦਾ ਅਸੀਂ ਮਦਦ ਕਰੇ। ਅਸੀਂ ਗਰੀਬ ਘਰ ਹੈਗੇ, ਛੇ ਛੇ ਧੀਆਂ ਨੇ, ਇੱਕ ਮੁੰਡਾ ਹੈ। ਘਰ ਵਾਲਾ ਕਮਾ ਨਹੀਂ ਸਕਦਾ, ਮੰਜੇ ਤੇ ਬੈਠਾ ਹੈ, ਤੁਹਾਡੇ ਸਾਹਮਣੇ ਬੈਠਾ, ਵੇਖ ਲਓ ਜੀ, ਅਸੀਂ ਝੂਠ ਬੋਲਦੇ ਹਾਂ ਤਾਂ। ਅਸੀਂ ਤਾਂ ਘਰਾਂ 'ਚ ਜਾ ਕੇ ਕੰਮ ਕਾਜ ਕਰਦੇ ਹਾਂ, ਜਿੰਨਾ ਦਾ ਅਸੀਂ 5000 ਮਹੀਨੇ ਦਾ ਹੁੰਦੇ ਤਨਖਾਹ, ਪਰ 5000 ਨਾਲ ਅੱਜ ਕੱਲ੍ਹ ਗੁਜ਼ਾਰਾ ਕਿੱਥੇ ਹੁੰਦੇ ਨੇ? ਧੀਆਂ ਪੁੱਤਰਾਂ ਨੂੰ ਖਾਣ ਵਾਲੇ ਤਾਂ ਸਾਰੇ ਬੱਚੇ ਨੇ, ਪਰ ਇੰਨਾ ਗੁਜ਼ਾਰਾ ਤਾਂ ਨਹੀਂ ਹੁੰਦਾ। ਪਰ ਹੁਣ ਕੁੜੀ ਦਾ ਵਿਆਹ ਰੱਖਿਆ ਸੀ ਤਾਂ ਅਸੀਂ ਅਜੇ ਕੁਛ ਕੱਪੜੇ ਲੀੜੇ ਕੁਛ ਨਹੀਂ ਬਣਾਏ ਅਸੀਂ, ਨਾ ਕੋਈ ਅਜੇ ਕਿਧਰੋਂ ਪਾਸੇ ਕਿਤੇ ਮਦਦ ਆਇਆ ਸੀ ਤਾਂ ਖਬਰ ਪਾਵਾਂ ਕਿ ਸਾਡੀ ਮਦਦ ਕੀਤੀ ਜਾਵੇ। ਅਸੀਂ ਤਾਂ ਕੁੜੀ ਦਾ ਵਿਆਹ ਰੱਖਿਆ। ਚਾਨਚੱਕ ਦੀ ਸਲਾਹ ਬਣੀ, ਬਸ ਅਗਲੇ ਆਏ ਨੇ, ਕੁੜੀ ਨੂੰ ਪਸੰਦ ਕਰਕੇ ਗਏ ਨੇ, ਕਹਿੰਦੀ ਨਹੀਂ ਅਸੀਂ ਲੈ ਕੇ ਜਾਣੀ। ਇਕੱਲਾ ਇਕੱਲਾ ਮੁੰਡਾ, ਕਹਿੰਦੀ ਕੋਈ ਨਹੀਂ ਅਸੀਂ ਕਰਾਂਗੇ ਜਿੰਨਾ ਹੋ ਸਕਦਾ, ਪਰ ਸਾਨੂੰ ਇਹਨਾਂ ਕੁ ਮਦਦ ਕਰੀ ਜਾਵੇ ਬਸ।
ਸਮਾਨ ਵੱਲੋਂ ਕੋਈ ਜਿਵੇਂ ਬੈੱਡ ਹੋ ਗਿਆ ਜਾਂ ਕੁਛ ਜਿਵੇਂ ਜਿਵੇਂ ਮੰਨ ਲਓ ਵੀ ਭਾਂਡੇ ਟਿੰਡੇ ਦਿੱਤੇ ਜਾਂਦੇ ਨੇ ਗੁੜੀਆਂ ਨੂੰ, ਇਸ ਤਰ੍ਹਾਂ ਦੀ ਮਦਦ ਵਿਆਹ ਦੇ ਵਿੱਚ ਜਿਵੇਂ ਬਰਾਤ ਦਾ ਸਮਾਨ ਨਾਲ ਖਾਣਾ ਪੀਣਾ।
ਜਿਵੇਂ ਜਿਵੇਂ ਮਦਦ ਹੋਵੇ ਉਵੇਂ ਕਰੇ ਬਸ।
ਹਾਂਜੀ।
ਤੁਹਾਡੇ ਕੋਲ ਮਤਲਬ ਕਿ ਇਸ ਟਾਈਮ ਕੁਝ ਵੀ ਨਹੀਂ ਹੈਗਾ?
ਕੁਛ ਵੀ ਨਹੀਂ ਹੈ ਜੀ।
ਤਾਂ ਬਿਲਕੁਲ ਇਹ ਪਰਿਵਾਰ ਹੈ, ਰਾਜਕੁਮਾਰ ਹੈ ਜੋ ਦੱਸ ਰਹੇ ਹੈ ਕਿ ਇਹਨਾਂ ਕੋਲੇ ਕੁਝ ਵੀ ਨਹੀਂ ਹੈਗਾ ਔਰ ਧੀ ਦਾ ਵਿਆਹ ਇਹਨਾਂ ਨੇ ਜਿਹੜਾ ਹੈਗਾ ਰੱਖਿਆ ਹੋਇਆ ਔਰ ਪਰਿਵਾਰ ਦੇ ਕੋਲੇ ਕੁਝ ਵੀ ਨਹੀਂ ਹੈਗਾ ਵਿਆਹ ਦੇ ਵਾਸਤੇ, ਤਾਂ ਅਪੀਲ ਜਿਹੜੀ ਹੈ ਇਹ ਕਰ ਰਿਹਾ ਰਾਜਕੁਮਾਰ ਹੈ ਜੋ 3 ਸਾਲ ਪਹਿਲਾਂ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ, ਜਿਸ ਦੇ ਵਿੱਚ ਇਸ ਦੀਆਂ ਦੋਨੇ ਲੱਤਾਂ ਕੱਟੀਆਂ ਗਈਆਂ ਸੀ ਔਰ ਜਿਹੜਾ ਹੁਣ ਪਰਿਵਾਰ ਦੇ ਵੱਲੋਂ 6 ਕੁੜੀਆਂ ਇਹਨਾਂ ਦੇ ਘਰ ਔਰ ਇੱਕ ਮੁੰਡਾ ਹੈਗਾ ਔਰ ਦੂਸਰੀ ਲੜਕੀ ਹੈ ਜਿਹੜੀ ਦੂਸਰੇ ਨੰਬਰ ਵਾਲੀ ਲੜਕੀ ਹੈ, ਉਸ ਦਾ ਹੁਣ ਵਿਆਹ ਰੱਖਿਆ ਇਹਨਾਂ ਨੇ 18 ਫਰਵਰੀ ਦਾ ਔਰ ਇਹਨਾਂ ਕੋਲੇ ਕੁਝ ਵੀ ਜਿਹੜਾ ਹੈਗਾ ਵਿਆਹ ਦਾ ਇੰਤਜ਼ਾਮ ਨਹੀਂ ਹੈਗਾ। ਜ਼ਰੂਰਤਾਂ ਤੁਹਾਨੂੰ ਪਤਾ ਹੀ ਹੈ ਸਾਰੇ ਤਰ੍ਹਾਂ ਦੀਆਂ ਹੁੰਦੀਆਂ, ਜਦ ਧੀ ਦਾ ਵਿਆਹ ਹੁੰਦਾ ਤਾਂ ਉਸ ਦੇ ਲਈ ਜਿਹੜਾ ਇਹ ਅਪੀਲ ਕਰ ਰਹੇ ਆ, ਗੁਹਾਰ ਲਗਾ ਰਹੇ ਆ ਔਰ ਸਾਡੀ ਵੀ ਤੁਹਾਨੂੰ ਅਪੀਲ ਹੈ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਕਿਉਂਕਿ ਧੀ ਦਾ ਜਿਹੜਾ ਕਾਰਜ ਹੈ ਉਹ ਨੇਪਰੇ ਚੜ੍ਹ ਸਕੇ, ਇਸ ਪਰਿਵਾਰ ਦੇ ਵਿੱਚ ਜਿਹੜੀਆਂ ਖੁਸ਼ੀਆਂ ਹੈਗੀਆਂ ਉਹ ਆਉਣ, ਕਿਉਂਕਿ ਅੱਜ ਸਮਾਂ ਬੇਸ਼ੱਕ ਦੀ ਖੁਸ਼ੀਆਂ ਦਾ ਹੈਗਾ, ਲੇਕਿਨ ਇਹਨਾਂ ਦੇ ਚਿਹਰਿਆਂ ਤੇ ਸਾਫ਼ ਤੌਰ ਤੇ ਜਿਹੜੀ ਪਰੇਸ਼ਾਨੀ ਆ ਉਹ ਦਿਖਾਈ ਦੇ ਰਹੀ ਹੈ ਕਿ ਵਿਆਹ ਤੇ ਰੱਖ ਲਿਆ ਤਾਂ ਹੁਣ ਉਹ ਸਾਰੇ ਕੰਮ ਜਿਹੜੇ ਉਹ ਕਿੱਦਾਂ।
ਹਾਂਜੀ, ਅਸੀਂ ਮਦਦ ਮੰਗਦੇ ਹਾਂ, ਹੱਥ ਜੋੜ ਕੇ ਬੇਨਤੀ ਹੈ, ਜਿਵੇਂ ਅਸੀਂ ਤੁਸੀਂ ਕਹਿ ਸਕਦੇ ਹੋ ਉਵੇਂ ਕਰਦੇ ਹੋ ਮਦਦ, ਭਾਵੇਂ ਘਰੇ ਆ ਕੇ ਵੇਖ ਕੇ ਕਰ ਦਿਓ, ਜਿਵੇਂ ਘਰ ਹੈਗਾ ਅਸੀਂ ਕੋਈ ਨਹੀਂ, ਦੇਖ ਲਓ ਐਵੇਂ ਚ ਘਰ ਹੈਗਾ ਸਾਡਾ, ਤੁਹਾਡੇ ਸਾਹਮਣੇ ਖੜਾ ਹੈ।
ਅਸੀਂ ਹੱਥ ਜੋੜ ਕੇ ਬੇਨਤੀ ਕਰਨੀ ਹੈ, ਜਿੰਨਾ ਕੁ ਹੋ ਸਕਦਾ ਉਹਨਾਂ ਮਦਦ ਕੀਤੀ ਜਾਵੇ ਸਾਡੀ। ਪਰਮਾਤਮਾ ਅੱਗੇ ਆਈ ਅਰਦਾਸ ਲਗਾਈ ਹੋਈ ਕਿ ਸਾਡੇ ਧੀਆਂ ਦੇ ਵਿਆਹ ਹੋ ਜਾਵੇ ਸੁੱਖ ਸ਼ਾਂਤੀ ਨਾਲ। ਅਸੀਂ ਤਾਂ ਕਦੇ ਅੱਗੇ ਹੱਥ ਨਹੀਂ ਜੋੜਿਆ, ਪਰਮਾਤਮਾ ਜੀ ਦੁੱਖ ਕਿਸੇ ਨੂੰ ਨਾ ਦੇਵੇ। ਬੰਦੇ ਲਾਚਾਰ ਬੈਠੇ ਮੰਜੇ ਤੋਂ, ਅਸੀਂ ਘਰਾਂ 'ਚ ਜਾ ਕੇ ਕੰਮ ਕਾਜ ਕਰਨੇ ਆ ਕਿ ਪਰਮਾਤਮਾ ਦੁੱਖ ਹੀ ਦਿੰਦੀ ਆ। ਛੇ ਧੀਆਂ ਨੇ, ਇਹ ਦੂਜੀ ਦੂਜੀ ਕੁੜੀ ਦਾ ਵਿਆਹ ਰੱਖਿਆ ਸੀ। ਸਾਡੀ ਮਦਦ ਕਰਨ ਵਾਲਾ ਕੋਈ ਨਹੀਂ, ਅਸੀਂ ਤਾਂ ਪੁਹਾਰ ਲਾਈ ਜਿੰਨੇ ਸਾਡੀ ਮਦਦ ਕੀਤੀ ਜਾਵੇ।
ਹਾਂਜੀ ਰਾਜ ਜੀ।
ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੇਰੀ ਮਦਦ ਕੀਤੀ ਜਾਵੇ, ਸਾਡੀ ਗੁੜੀਆ ਦਾ ਵਿਆਹ ਰੱਖਿਆ ਜੀ।